ribbon katayi ਵੇਲੇ ਹੋਈ ਲੜਾਈ, ਐਨ ਸਿਰੇ ਤੇ ਆ ਕੇ ਝੱਗ ਕਾਰਨ ਟੁੱਟਿਆ ਵਿਆਹ। ਹਾਸੇ ਮਜ਼ਾਕ ਤਾਂ ਹਰ ਇੱਕ ਵਿਆਹ ਵਿੱਚ ਹੁੰਦੇ ਨੇ, ਪਰ ਕਈ ਵਾਰ ਜੇ ਇਹ ਹੱਦੋਂ ਵੱਧ ਹੋ ਜਾਣ ਤਾਂ ਵਿਆਹ ਨੂੰ ਮੌਕੇ ਤੇ ਤੋੜ ਵੀ ਦਿੰਦੇ ਨੇ, ਜਿਵੇਂ ਕਿ ਇਸ ਵਿਆਹ ਵਿੱਚ ਹੋਇਆ। ਦਰਅਸਲ ਜਦੋਂ ਬਰਾਤ ਆਉਂਦੀ ਏ ਅਤੇ ribbon katayi ਦਾ ਸ਼ਗਨ ਕਰਵਾਇਆ ਜਾਂਦਾ ਹੈ, ਤਾਂ ਜਿਵੇਂ ਹੀ ਵਿਆਹ ਵਾਲਾ ਮੁੰਡਾ ਸਾਲੀਆਂ ਦੇ ਲਾਏ ਨਾਕੇ ਤੇ ਰੀਬਨ ਕੱਟਣ ਲੱਗਦਾ ਏ, ਤਾਂ ਮੁੰਡੇ ਵਾਲਿਆਂ ਵੱਲੋਂ ਇੱਕ ਮੁੰਡਾ ਸਾਲੀਆਂ ਤੇ ਝੱਗ ਦੀ ਸਪਰੇਅ ਕਰ ਦਿੰਦਾ ਏ, ਜਿਸ ਤੋਂ ਬਾਅਦ ਕੁੜੀ ਵਾਲੇ ਪਾਸਿਓਂ ਵੀ ਮੁੰਡੇ ਝੱਗ ਪਾਉਣ ਲੱਗ ਜਾਂਦੇ ਨੇ। ਦੇਖਦੇ ਹੀ ਦੇਖਦੇ ਇਹ ਸ਼ਗਨ ਲੜਾਈ ਵਿੱਚ ਬਦਲ ਜਾਂਦਾ ਏ। ਮੁੰਡਾ ਕੁੜੀ ਵਾਲਿਆਂ ਦੀ ਆਪਸ ਵਿੱਚ ਝੱਗ ਨੂੰ ਲੈ ਕੇ ਲੜਾਈ ਹੋ ਜਾਂਦੀ ਏ, ਜਿਸ ਤੋਂ ਬਾਅਦ ਕੁਝ ਸਿਆਣੇ ਬੰਦੇ ਟਿਕ ਟਕਾ ਕਰਵਾ ਦਿੰਦੇ ਨੇ ਅਤੇ ਸ਼ਗਨ ਕਰਨ ਲਈ ਕਹਿੰਦੇ ਨੇ, ਪਰ ਮੁੰਡਾ ਅਤੇ ਕੁੜੀ ਪਰਿਵਾਰ ਵਾਲੇ ਕੋਈ ਵੀ ਸ਼ਗਨ ਕਰਨ ਨੂੰ ਤਿਆਰ ਹੀ ਨਹੀਂ ਹੁੰਦੇ। ਕੁਝ ਲੋਕਾਂ ਅਤੇ ਵਿਚੋਲੇ ਵੱਲੋਂ ਸਮਝਾਉਣ ਤੇ ਵੀ ਇਹ ਵਿਆਹ ਨਹੀਂ ਹੁੰਦਾ ਅਤੇ ਐਨ ਮੌਕੇ ਤੇ ਆ ਕੇ ਇੱਕ ਝੱਗ ਕਾਰਨ ਵਿਆਹ ਹੋਣ ਤੋਂ ਪਹਿਲਾਂ ਹੀ ਟੁੱਟ ਜਾਂਦਾ ਏ। ਗਲਤੀ ਨਾ ਕੁੜੀ ਦੀ, ਨਾ ਮੁੰਡੇ ਦੀ ਅਤੇ ਨਾ ਹੀ ਦੋਵਾਂ ਪਰਿਵਾਰਾਂ ਦੀ ਸੀ, ਪਰ ਫੇਰ ਵੀ ਕਿਸੇ ਦੀ ਕੀਤੀ ਗਲਤੀ ਨੇ ਇਹਨਾਂ ਦਾ ਰਿਸ਼ਤਾ ਤੋੜ ਦਿੱਤਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।